ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਆਪਾਂ ਪਹੁੰਚੇ ਹਾਂ ਡਾਕਟਰ ਜਗਜੀਤ ਸਿੰਘ ਦੇ ਕੋਲ ਤੇ ਅੱਜ ਆਪਾਂ ਉਹਨਾਂ ਦੇ ਨਾਲ ਰਿਪੀਟਰ ਪਸ਼ੂਆਂ ਦੇ ਨਾਲ ਗੱਲ ਬਾਰੇ ਗੱਲਬਾਤ ਕਰਨੀ ਹੈਗੀ ਵੀ ਰਿਪੀਟਰ ਪਸ਼ੂ ਕਿਉਂ ਹੁੰਦੇ ਨੇ, ਕੀ ਇਲਾਜ ਨੇ ਤੇ ਕੀ ਖੁਰਾਕ ਦੇਣੀ ਚਾਹੀਦੀ ਹੈ। ਆਪਾਂ ਸਾਰੀ ਗੱਲਬਾਤ ਡਾਕਟਰ ਸਾਹਿਬ ਦੇ ਨਾਲ ਕਰ ਦਿਆਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਜੀ ਹੋਰ ਡਾਕਟਰ ਸਾਹਿਬ ਠੀਕ ਹੋ ਜੀ?
ਹਾਂ ਹਾਂ, ਬਿਲਕੁਲ ਚੜ੍ਹਦੀ ਕਲਾ ਜੀ।
ਹਾਂਜੀ, ਤੇ ਡਾਕਟਰ ਸਾਹਿਬ ਇੱਕ ਨਾ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਪਸ਼ੂ ਨੇ ਲੋਕਾਂ ਦੇ ਬਹੁਤ ਜ਼ਿਆਦਾ ਰਿਪੀਟ ਹੋ ਰਹੇ ਨੇ, ਗੱਭਣ ਨਹੀਂ ਹੋ ਰਹੇ ਹੈਗੇ, ਲੋਕ ਉਹਨਾਂ ਤੋਂ ਬਹੁਤ ਜ਼ਿਆਦਾ ਦੁਖੀ ਨੇ, ਇਹਦਾ ਕੀ ਕਾਰਨ ਹੈ ਜੀ?
ਬਾਈ ਜੀ, ਇਹਦੇ ਕਾਰਨ ਨੇ ਦੋ। ਦੇਖੋ, ਇੱਕ ਤਾਂ ਜਿਹੜੇ ਆਪਣੇ ਲੋਕ ਪਸ਼ੂਆਂ ਨੂੰ ਖੁਰਾਕ ਪਾਉਂਦੇ ਆ, ਉਹ ਖੁਰਾਕ ਸਹੀ ਨਹੀਂ ਹੈਗੀ।
ਅੱਛਾ ਜੀ।
ਉਹਦਾ ਕਾਰਨ ਕੀ ਆ? ਪਹਿਲਾਂ ਛੋਟੇ ਬੱਚੇ ਨੂੰ ਚੱਜ ਨਾਲ ਖੁਰਾਕ ਨਹੀਂ ਦਿੰਦੇ। ਜੇ ਦੋ ਤਿੰਨ ਮਹੀਨੇ ਪਾ ਲੈਂਦੇ ਆ ਕਿਸੇ ਦੇ ਕਹਿਣ ਕਹਾਉਣ ਤੇ, ਦੋ ਕੁ ਬੋਰੀਆਂ ਪਾਈਆਂ, ਕਹਿੰਦੇ ਬੰਦ ਕਰ ਦਿਓ, ਦੋ ਬੋਰੀਆਂ ਪਾਤੀਆਂ ਬਹੁਤ ਆ।
ਠੀਕ ਹੈ ਜੀ।
ਵੀ ਫੇਰ ਕਿਹੜਾ ਉਹਨੇ ਵਧਣਾ ਬੰਦ ਕਰਤਾ, ਤੁਸੀਂ ਫੀਡ ਬੰਦ ਕਰਤੀ।
ਠੀਕ ਹੈ ਜੀ।
ਠੀਕ ਹੈ ਨਾ? ਇਸ ਕਰਕੇ ਜਦੋਂ ਕਟਰੂ ਨੂੰ ਪਾਲਣਾ ਸਟਾਰਟ ਕਰਤਾ, ਫੀਡ ਉਹਨੂੰ ਪ੍ਰੋਪਰ ਦੇਣੀ ਆ। ਜਾਣੀ ਦੋ ਕੁ ਮਹੀਨਿਆਂ ਤੱਕ ਦੋ ਕਿਲੋ, ਤਿੰਨ ਮਹੀਨਿਆਂ ਤੱਕ ਦੋ ਕਿਲੋ ਫੀਡ ਖਾਣ ਲੱਗ ਜੇ, ਕਈ ਤਾਂ ਚਾਰ ਕਿਲੋ ਵੀ ਖਾਣ ਲਾ ਲੈਂਦੇ ਆ।
ਠੀਕ ਹੈ ਜੀ। ਹਾਂਜੀ।
ਤੇ ਉਦੋਂ ਬਾਅਦ ਤੁਸੀਂ ਵਧਾਉਂਦੇ ਜਾਓ। ਜਾਣੀ ਜਦੋਂ ਤੁਹਾਡਾ ਪਸ਼ੂ ਸੱਤ ਅੱਠ ਮਹੀਨਿਆਂ ਦਾ ਤਾਂ ਉਹਨੂੰ ਤਿੰਨ ਕਿਲੋ ਫੀਡ ਖਾਣੀ ਚਾਹੀਦੀ ਹੈ।
ਇਹ ਕਿਹੜੀ ਫੀਡ ਕਿਹੜੀ ਵਰਤਣੀ ਚਾਹੀਦੀ ਹੈ ਜੀ?
ਫੀਡ ਕਾਫ ਗਰੋ ਬ੍ਰਾਂਡਡ ਕੰਪਨੀਆਂ ਦੀ ਹੁੰਦੀ ਆ, ਉਹ ਪਾ ਸਕਦੇ ਹੋ ਤੁਸੀਂ ਕਿਸੇ ਵੀ ਕੰਪਨੀ ਦੀ।
ਕਾਫ ਗਰੋ। ਠੀਕ ਹੈ ਜੀ। ਠੀਕ ਹੈ ਜੀ।
ਜੇ ਤੁਸੀਂ ਉਹ ਨਹੀਂ ਪਾਉਣੀ ਤਾਂ ਫਿਰ ਉਹ ਫੀਡ ਪਾਉਣੀ ਆ ਕਟਰੂਆਂ ਦੇ ਵਿਕਾਸ ਵਾਸਤੇ ਜਿਹਦੇ ਵਿੱਚ ਪ੍ਰੋਟੀਨ ਜ਼ਿਆਦਾ ਹੋਵੇ, ਜਿਹਦੇ ਵਿੱਚ ਜਾਣੀ ਅਨਾਜ ਚਾਲੀ ਪਰਸੈਂਟ, ਖਲਾਂ ਸੱਠ ਪਰਸੈਂਟ।
ਠੀਕ ਹੈ ਜੀ। ਠੀਕ ਹੈ, ਖਲਾਂ ਦੀ ਮਾਤਰਾ ਵੱਧ ਹੋਣੀ ਚਾਹੀਦੀ।
ਹਾਂ, ਖਲਾਂ ਦੀ ਮਾਤਰਾ ਵੱਧ। ਆਪਣੇ ਵਾਲੇ ਕੀ ਕਰਦੇ ਆ, ਖਲ ਪਾਉਂਦੇ ਆ ਦਸ ਕਿਲੋ ਤੇ ਕਣਕ ਪਾ ਲੈਂਦੇ ਆ ਨੱਬੇ ਕਿਲੋ।
ਠੀਕ ਹੈ ਜੀ।
ਤਾਂ ਇਸ ਕਰਕੇ ਉਹ ਮੈਟਰ ਨਹੀਂ ਕਰਨਾ, ਕਿਉਂਕਿ ਐਨਰਜੀ ਵਧਾ ਦਿੰਦੇ ਆ।
ਠੀਕ ਹੈ ਜੀ।
ਆਪਾਂ ਐਨਰਜੀ ਨਹੀਂ ਵਧਾਉਣੀ, ਆਪਾਂ ਪ੍ਰੋਟੀਨ ਵਧਾਉਣੀ ਆ ਜਿਹਦੇ ਨਾਲ ਪਸ਼ੂ ਬਾਡੀ ਦਾ ਵਿਕਾਸ ਕਰੇ। ਕਈ ਭਰਾ ਕੀ ਕਰਦੇ ਆ, ਕਹਿੰਦੇ ਜੀ ਅਸੀਂ ਡੈਰੀ ਪ੍ਰੋਟੀਨ ਪਾਤੀ।
ਹਾਂਜੀ, ਇਹ ਹੁੰਦੀ ਹੈ ਸਮ ਆਉਂਦੀ ਹੈ।
ਠੀਕ ਹੈ ਨਾ? ਡੈਰੀ ਪ੍ਰੋਟੀਨ ਤੁਹਾਡੇ ਪਸ਼ੂ ਤੇ ਮਾਸ ਵਧਾਊਗੀ, ਨਾ ਕਿ ਉਹਦੀ ਅੰਦਰੋਂ ਗਰੋਥ। ਉਹਦੇ ਨਾਲ ਮੋਟਾ ਹੋ ਜੂ ਪਰ ਝੋਟੀ ਗੱਭਣ ਨਹੀਂ ਰਹਿੰਦੀ।
ਠੀਕ ਹੈ ਜੀ।
ਇੱਕ ਤਾਂ ਇਹ ਮੈਟਰ ਆ ਵੀ ਜ਼ਿਆਦਾ ਐਨਰਜੀ ਦੇ ਕੇ ਝੋਟੀਆਂ ਗੱਭਣ ਨਹੀਂ ਰਹਿੰਦੀਆਂ, ਪ੍ਰੋਟੀਨ ਘਟਦੀ ਆ।
ਠੀਕ ਹੈ ਜੀ।
ਠੀਕ ਆ। ਇਹ ਕਿ ਇਹ ਆ ਵੀ ਲੋ ਫੀਡ ਹੁੰਦੀ ਆ, ਅਗਲਾ ਕਹਿੰਦਾ ਮੈਂ ਕਿਲੋ ਫੀਡ ਪਾਉਣਾ, ਮੇਰੀ ਝੋਟੀ ਗੱਭਣ ਨਹੀਂ ਰਹਿੰਦੀ, ਬੋਲਦੀ ਆ, ਤਾਰਾਂ ਜਿਹੀਆਂ ਦਿੰਦੀ ਆ, ਅਸੀਂ ਲਵਾ ਦਿੰਦੇ ਆ, ਉਹ ਗੱਭਣ ਨਹੀਂ ਰਹਿੰਦੀ।
ਅੱਛਾ ਜੀ।
ਤੇ ਉਹਨੂੰ ਪਾਉਂਦੇ ਤਾਂ ਕੁਛ ਹੈ ਨਹੀਂ।
ਵੀ ਆਪਾਂ ਵੀ ਕਿਲੋ ਫੀਡ ਵੀ ਉਹਦੀ ਵੀ ਜਿਹੜੀ ਆਪਾਂ ਤੱਤ ਨੇ ਉਹ ਪੂਰੇ ਨਹੀਂ ਕਰਦੀ ਹੈਗੀ, ਆਪਾਂ ਐਂ ਕਹਿ ਸਕਦੇ।
ਹਾਂਜੀ, ਤਾਂ ਉਹਨੂੰ ਚਾਰ ਕਿਲੋ ਫੀਡ ਚਾਹੀਦੀ ਆ ਡੇਲੀ ਦੀ।
ਠੀਕ ਹੈ ਜੀ। ਅੱਛਾ ਜੀ।
ਤਾਂ ਉਹਦੇ ਵਿੱਚ ਚਾਹੀਦਾ ਗਾ ਪੰਜ ਕਿਲੋ ਸੀ ਆਰ ਐਸ ਪਾਊਡਰ, ਅੱਧਾ ਕਿਲੋ ਵਰਧਨ ਪਾਊਡਰ, ਇੱਕ ਕਿਲੋ ਰੈਪਰੋਮਿਨ ਡਰਾਈ। ਤਿੰਨੇ ਪਾਊਡਰ ਮਿਕਸ ਕਰਕੇ ਡੇਢ ਸੌ ਗ੍ਰਾਮ ਪਾਊਡਰ ਡੇਲੀ ਦਾ ਤੇ ਚਾਰ ਕਿਲੋ ਫੀਡ।
ਠੀਕ ਹੈ ਜੀ।
ਇਹ ਲਗਾਤਾਰ ਤੁਸੀਂ ਦੋ ਮਹੀਨੇ ਪਾ ਦਿਓ, ਦੋ ਮਹੀਨੇ 'ਚ ਤੁਹਾਡੀ ਝੋਟੀ ਗੱਭਣ ਹੋ ਜੂ ਜਿਹੜੀ ਨਹੀਂ ਹੁੰਦੀ।
ਠੀਕ ਹੈ ਜੀ।
ਤੇ ਜਿਹੜੀਆਂ ਦੁੱਧ ਦੇਣ ਵਾਲੀਆਂ ਮੱਝਾਂ ਨੇ, ਉਹ ਕਿਉਂ ਨਹੀਂ ਗੱਭਣ ਰਹਿੰਦੀਆਂ?
ਠੀਕ ਹੈ ਜੀ।
ਉਹਨਾਂ ਨੂੰ ਖੁਰਾਕ ਘੱਟ ਰਹਿੰਦੀ ਆ, ਕਿਉਂਕਿ ਆਮ ਆਪਣੇ ਜਿਹੜੇ ਫਾਰਮਰ ਆ ਉਹ ਚਾਰ ਕੁ ਕਿਲੋ ਫੀਡ ਪਾਉਂਦੇ ਆ ਇੱਕ ਮੱਝ ਨੂੰ।
ਹਾਂਜੀ, ਚਾਰ ਕੁ ਕਿਲੋ।
ਠੀਕ ਆ, ਤਿੰਨ ਕਿਲੋ ਤਾਂ ਉਹਦੀ ਬਾਡੀ ਚਲਾਉਣ ਨੂੰ ਚਾਹੀਦੀ ਆ, ਦਸ ਕਿਲੋ ਉਹ ਦੁੱਧ ਦਿੰਦੀ ਹੁੰਦੀ ਆ। ਇੱਕ ਕਿਲੋ ਫੀਡ ਤੋਂ ਦਸ ਕਿਲੋ ਦੁੱਧ ਕਿੱਥੋਂ ਦੇ ਦੇ?
ਠੀਕ ਹੈ ਜੀ।
ਫਿਰ ਉਹ ਆਪਦਾ ਸਰੀਰ ਤੋੜਦੀ ਆ, ਸਰੀਰ ਟੁੱਟ ਜਾਂਦਾ, ਫਿਰ ਉਹ ਗੱਭਣ ਨਹੀਂ ਰਹਿੰਦੀ।
ਠੀਕ ਹੈ ਜੀ।
ਜਿਹੜਾ ਪਸ਼ੂ ਤੁਹਾਡਾ ਦਸ ਕਿਲੋ ਦੁੱਧ ਦਿੰਦਾ ਹੈ, ਮੱਝਾਂ ਦੇ ਵਿੱਚ ਪੰਜ ਸੌ ਗ੍ਰਾਮ ਚਾਹੀਦੀ ਹੈ ਇੱਕ ਕਿਲੋ ਪਿੱਛੇ,
ਇੱਕ ਕਿੱਲੋ ਪਿੱਛੇ ਪੰਜ ਸੌ ਗ੍ਰਾਮ ਫੀਡ ਪੈਣੀ ਚਾਹੀਦੀ ਹੈ ਇਹ ਵਿੱਚ।
ਤਾਂ ਪੰਜ ਕਿਲੋ ਹੋ ਗਈ ਦਸ ਕਿਲੋ ਪਿੱਛੇ, ਤੇ ਦੋ ਕਿਲੋ ਫੀਡ ਉਹਦੀ ਬਾਡੀ ਨੂੰ ਪਾਓ, ਸੱਤ ਕਿਲੋ ਫੀਡ ਦਿਓਗੇ ਫਿਰ ਤੁਹਾਡਾ ਪਸ਼ੂ ਰਿਪੀਟਰ ਵਾਲੀ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਸੌ ਗ੍ਰਾਮ ਰੋਜ਼ ਦਾ ਮਿਨਰਲ ਮਿਕਸਚਰ ਸੀ ਆਰ ਐਸ ਦੇ ਲਓ, ਇਕੱਲਾ ਹੀ ਵਾਧੂਗਾ, ਜਾਂ ਬੋਵੀਮਿਨ ਬੀ ਦੇ ਲਓ, ਠੀਕ ਆ, ਜਾਂ ਟੋਟਾਵਿਟ ਦੇ ਲਓ, ਜਾਣੀ ਐਗਰੀਮਿਨ ਦੇ ਲਓ, ਜਿਹੜਾ ਤੁਹਾਨੂੰ ਫਿੱਟ ਲੱਗਦਾ ਉਹ ਦੇ ਲਓ, ਜਿਹਨੂੰ ਤੁਸੀਂ ਮੰਨਦੇ ਹੋ ਵੀ ਵਧੀਆ ਪਾਊਡਰ ਆ।
ਸੌ ਗ੍ਰਾਮ ਡੇਲੀ ਦਾ ਮਿਨਰਲ ਮਿਕਸ। ਅੱਛਾ ਜੀ। ਠੀਕ ਹੈ ਜੀ। ਅਤੇ ਇੱਕ ਜਿਵੇਂ ਹੁੰਦਾ ਆਪਣੇ ਦੁੱਧ ਦੇ ਮਗਰ ਕਿਹਾ ਜਾਂਦਾ ਵੀ ਇੱਕ ਲੀਟਰ ਢਾਈ ਲੀਟਰ ਦੁੱਧ ਮਗਰ ਵੀ ਇੱਕ ਕਿੱਲੋ ਫੀਡ ਪਾਓ, ਵੀ ਉਹ ਫਿਰ ਵੀ ਫੋਰਮੂਲਾ ਗਲਤ?
ਉਹ ਅੰਡਰ ਡੋਜ਼ ਆ ਜਾਂਦੀ ਆ, ਕਿਉਂਕਿ ਪਸ਼ੂ ਫਿਰ ਗੱਭਣ ਨਹੀਂ ਹੁੰਦਾ।
ਅੱਛਾ ਜੀ। ਠੀਕ ਹੈ ਜੀ।
ਢਾਈ ਕਿਲੋ ਪਿੱਛੇ ਜਿਹੜੀ ਤੁਸੀਂ ਗੱਲ ਕਰਦੇ ਹੋ ਇੱਕ ਕਿਲੋ ਫੀਡ, ਉਹ ਉੱਥੇ ਆ ਜਿੱਥੇ ਤੁਹਾਡੇ ਪਸ਼ੂ ਨੂੰ ਸਾਈਲੇਜ ਮਿਲਦਾ।
ਅੱਛਾ ਜੀ, ਉਹ ਸਾਈਲੇਜ ਵਾਲੀ ਜਗ੍ਹਾ 'ਤੇ ਆ ਜਾਂਦਾ। ਠੀਕ ਹੈ ਜੀ ਡਾਕਟਰ ਸਾਹਿਬ।
ਜਿੱਥੇ ਸਾਈਲੇਜ ਪੈਂਦਾ ਉੱਥੇ ਤੁਸੀਂ ਪਾ ਸਕਦੇ ਹੋ, ਕਿਉਂਕਿ ਉੱਥੇ ਐਨਰਜੀ ਸਾਈਲੇਜ ਤੋਂ ਮਿਲੀ ਜਾਂਦੀ ਹੈ।
ਠੀਕ ਹੈ ਜੀ। ਅਤੇ ਡਾਕਟਰ ਸਾਹਿਬ।
ਤੇ ਜਿਹੜੀਆਂ ਮੱਝਾਂ ਨੂੰ ਚਾਰ ਪਾਉਂਦੇ ਆ, ਉਹਨਾਂ ਨੂੰ ਕਣਕ ਮੱਕੀ ਜ਼ਿਆਦਾ ਨਹੀਂ ਪਾਉਣੀ ਚਾਹੀਦੀ, ਉਹਨਾਂ ਨੂੰ ਖਲਾਂ ਦੀ ਮਾਤਰਾ ਵਧਾ ਕੇ ਰੱਖੋ।
ਠੀਕ ਹੈ ਜੀ। ਇੱਕ ਜਿਵੇਂ ਆਮ ਆਪਣੇ ਘਰਾਂ ਦੇ ਵਿੱਚ ਹੁੰਦਾ ਸਾਈਲੇਜ, ਹੁਣ ਤਾਂ ਹਰੇਕ ਹੀ ਪਾਉਣ ਲੱਗ ਗਿਆ ਜੀ।
ਠੀਕ ਹੈ,
ਉੱਥੇ ਵੀ ਕਣਕ ਆਪਣੇ ਘਰ ਦੀ ਹੁੰਦੀ ਆ, ਕਣਕ ਪਾਈ ਜਾਂਦੇ ਨੇ ਸਾਈਲੇਜ ਨਾਲ ਜੀ, ਉੱਥੇ ਵੀ ਕਿਵੇਂ ਹੁੰਦਾ ਜੀ ਫਿਰ?
ਤਾਂ ਹੀ ਤਾਂ ਰਿਪੀਟਰ ਹੁੰਦੀਆਂ ਨੇ, ਤਾਂ ਹੀ ਨਹੀਂ ਰਹਿੰਦੀਆਂ।
ਅੱਛਾ ਜੀ।
ਉਹਦਾ ਕਾਰਨ ਹੁੰਦਾ ਉਹਦੇ ਅੰਦਰ ਐਨਰਜੀ ਵਧ ਜਾਂਦੀ ਆ, ਪ੍ਰੋਟੀਨ ਘਟ ਜਾਂਦੀ ਆ ਤੇ ਫੈਟ ਵਧ ਜਾਂਦੀ ਆ, ਉਸ ਕਰਕੇ ਉਹ ਗੱਭਣ ਨਹੀਂ ਰਹਿੰਦੀਆਂ।
ਠੀਕ ਹੈ ਜੀ ਡਾਕਟਰ ਸਾਹਿਬ। ਠੀਕ ਹੈ ਡਾਕਟਰ ਸਾਹਿਬ।
ਹਾਂਜੀ।
ਅਤੇ ਜਿਵੇਂ ਜੀ ਮੰਨ ਲਓ ਹੁਣ ਆਪਣੇ ਚੱਲ ਰਿਹਾ ਦੌਰ ਵੀ ਆਪਾਂ ਵੀ ਬਰੀਡ 'ਤੇ ਕੰਮ ਕਰ ਰਹੇ ਹਾਂ ਲੋਕ, ਵੀ ਉੱਥੇ ਵੀ ਸੀਮਨ ਲਵਾਉਣਾ ਚਾਹੀਦਾ ਜਾਂ ਫਿਰ ਡਾਇਰੈਕਟ ਢੱਠੇ ਜਾਂ ਝੋਟੇ ਤੋਂ ਕ੍ਰੋਸ ਕਰਨਾ?
ਹੂੰ ਨਹੀਂ ਜੀ, ਸੀਮਨ ਲਵਾਉਣਾ ਚਾਹੀਦਾ।
ਅੱਛਾ, ਉਹਦਾ ਕੀ ਕਾਰਨ ਜੀ? ਵਿੱਚ ਲੋਕ ਕਹਿੰਦੇ ਨੇ।
ਉਹਦਾ ਕਾਰਨ ਆ, ਇੱਕ ਤਾਂ ਤੁਸੀਂ ਵਧੀਆ ਬਰੀਡ ਦਾ ਝੋਟਾ ਹੋਊਗਾ ਜਿਹਦਾ ਸੀਮਨ ਤਿਆਰ ਹੋਊਗਾ ਜ਼ਿਆਦਾਤਰ, ਠੀਕ ਹੈ ਨਾ, ਉਹਦੇ ਨਾਲ ਤੁਹਾਡੇ ਕੋਲੇ ਕੁਆਲਿਟੀ ਵਧੀਆ ਹੋਊ।
ਠੀਕ ਹੈ ਜੀ।
ਦੂਜੀ ਤੁਹਾਡੇ ਪਸ਼ੂ ਨੂੰ ਜਿਹੜੀ ਉਸ ਝੋਟੇ ਤੋਂ ਬਿਮਾਰੀ ਆਉਣੀ ਆ, ਜਿਵੇਂ ਕੋਈ ਬੱਚਾ ਸਿੱਟੇ ਵਾਲੀ ਮੱਝ ਲਵਾ ਕੇ ਲੈ ਗਿਆ ਝੋਟੇ ਤੋਂ, ਉਸੇ ਤੋਂ ਤੁਸੀਂ ਲਵਾ ਰਹੇ, ਉਹ ਬਿਮਾਰੀ ਤੁਹਾਡੇ ਪਸ਼ੂ ਨੂੰ ਆ ਜੂ।
ਹਾਂਜੀ। ਅੱਛਾ ਜੀ।
ਇੱਕ ਬਚਤ ਇਹ ਹੋ ਜਾਣੀ ਆ, ਠੀਕ ਆ, ਬਿਮਾਰੀ ਨਹੀਂ ਆਉਣੀ।
ਠੀਕ ਹੈ ਜੀ।
ਦੂਜਾ ਤੁਹਾਡੇ ਪਸ਼ੂ ਦੇ ਸੱਟ ਨਹੀਂ ਵੱਜਣੀ।
ਹਾਂਜੀ, ਬਿਮਾਰੀ।
ਕਈ ਵਾਰ ਝੋਟਾ ਜਦੋਂ ਉੱਪਰ ਜੰਪ ਕਰਦਾ ਪਸ਼ੂ ਦੇ ਸੱਟ ਵੀ ਵੱਜ ਜਾਂਦੀ ਆ, ਠੀਕ ਹੈ ਨਾ।
ਹਾਂਜੀ।
ਤਾਂ ਟੀਕੇ ਨਾਲ ਇਹ ਚਾਂਸ ਘੱਟ ਨੇਗੇ, ਤੇ ਟੀਕੇ ਨਾਲ ਤੁਹਾਡੇ ਪਸ਼ੂ ਨੂੰ ਬਿਮਾਰੀਆਂ ਨਹੀਂ ਮਿਲਣੀਆਂ।
ਠੀਕ ਹੈ। ਠੀਕ ਹੈ ਜੀ।
ਬਾਕੀ ਟੀਕਾ ਸਸਤਾ ਪੈਂਦਾ ਝੋਟੇ ਨਾਲੋਂ।
ਠੀਕ ਹੈ ਜੀ। ਝੋਟੇ ਨਾਲ ਸਸਤਾ ਪਿਆ।
ਹਾਂਜੀ, ਜਿਹਦੇ ਝੋਟਾ ਰੱਖਿਆਗਾ ਮੰਨ ਲਓ ਰੋਜ਼ ਦਾ ਤਿੰਨ ਸੌ ਰੁਪਈਆ ਤਾਂ ਉਹਦੀ ਖੁਰਾਕ ਹੈਗੀ ਹੈਗੀ ਆ।
ਹਾਂਜੀ। ਹੈਗੀ ਹੈ ਜੀ।
ਜੇ ਤਿੰਨ ਸੌ ਨਹੀਂ ਪਾਉਂਦਾ ਤਾਂ ਝੋਟਾ ਇਹੋ ਜਿਹਾ ਆਊ ਜਿਹੜਾ ਜਲੂਸ ਹੁੰਦਾ।
ਹਾਂ ਜੀ, ਉਹ ਫਿਰ ਉਹਦੇ ਹੱਡ ਨਿਕਲੇ ਪਏ ਹੋਣਗੇ ਜੀ।
ਤਾਂ ਨੌ ਹਜ਼ਾਰ ਰੁਪਈਆ ਇੱਕ ਮਹੀਨੇ ਦਾ ਹੋ ਗਿਆ।
ਹਾਂਜੀ।
ਤੇ ਜਿਹਨੇ ਝੋਟਾ ਰੱਖਿਆ ਉਹਦੇ ਦਸ ਪਸ਼ੂ ਹੋਣਗੇ, ਵੱਧੋ ਵੱਧ ਪੰਦਰਾਂ ਹੋਣਗੇ, ਠੀਕ ਆ।
ਹਾਂਜੀ।
ਤਾਂ ਨੌ ਹਜ਼ਾਰ ਮਹੀਨੇ ਦਾ ਹੋ ਗਿਆ, ਇੱਕ ਲੱਖ ਅੱਠ ਹਜ਼ਾਰ ਰੁਪਈਆ ਖਰਚਾ ਆ ਗਿਆ। ਮੈਂ ਕਹਿੰਦਾ ਵੀ ਪੰਦਰਾਂ ਪਸ਼ੂਆਂ ਵਾਲਾ ਮੈਨੂੰ ਦੇਵੇ ਇੱਕ ਲੱਖ ਰੁਪਈਆ ਵੀ ਸਾਡੇ ਪਸ਼ੂ ਸਾਰੇ ਗੱਭਣ ਕਰਦੀ ਆਪਾਂ ਕਰ ਦਾਂਗੇ,
ਹਾਂਜੀ। ਅੱਛਾ ਜੀ, ਠੇਕਾ ਮਾਰ ਦਾਂਗੇ ਉੱਕਾ ਬੁੱਕਾ।
ਠੇਕਾ ਮਾਰ ਲਾਂਗੇ, ਨਾ ਗੋਹਾ ਚੱਕਣ ਦੀ ਲੋੜ, ਨਾ ਕੱਖ ਪਾਉਣ ਦੀ ਲੋੜ, ਨਾ ਬਿਮਾਰ ਹੋਵੇ, ਨਾਲੇ ਸੀਮਨ ਵਧੀਆ ਲਾ ਕੇ ਦੇਵਾਂਗੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ।
ਐਦੂ ਬੈਟਰ ਆ ਕਿ ਉਹ ਤੀਹ ਪੈਂਤੀ ਹਜ਼ਾਰ ਦਾ ਕੰਟੇਨਰ ਲਿਆਵੇ, ਕੰਟੇਨਰ ਦੇ ਵਿੱਚ ਵਧੀਆ ਕੁਆਲਿਟੀ ਦਾ ਸੀਮਨ ਰੱਖੇ, ਡਾਕਟਰ ਨੂੰ ਸੱਦੇ, ਉਹਨੂੰ ਸੌ ਦੋ ਸੌ ਰੁਪਈਆ ਜਿਹੜੀ ਫੀਸ ਲਊ, ਪੰਜ ਸੌ ਲੈ ਲਊ, ਉਹ ਲੈ ਕੇ ਆਪਦੇ ਏ ਆਈ ਕਰਵਾ ਲੇ।
ਠੀਕ ਹੈ ਜੀ। ਅਤੇ ਵੀ ਜਿਵੇਂ ਸੀਮਨ ਲਗਵਾਉਣਾ ਜਿਹਨੇ ਹੁਣ ਮੱਝਾਂ ਦੇ ਵਿੱਚ ਵੀ ਘੱਟੋ ਘੱਟ ਵੀ ਇੰਨੇ ਕੁ ਦੁੱਧ ਵਾਲੇ ਤੋਂ ਵੀ ਘੱਟ ਵੀ ਸੀਮਨ ਨਾ ਲਵਾਓ, ਵੀ ਉਹ ਕਿੰਨੀ ਕੁ ਆਪਾਂ ਕਹਿ ਸਕਦੇ ਜੀ?
ਕੋਈ ਗੱਲ ਨਹੀਂ ਜੀ, ਜੇ ਘੱਟ ਦੁੱਧ ਵਾਲੀਆਂ ਦੇ ਸੀਮਨ ਲਾਵਾਂਗੇ ਫੇਰ ਹੀ ਵਧੀਆ ਬੱਚੇ ਆਉਣਗੇ, ਫੇਰ ਹੀ ਝੋਟੇ ਦਾ ਫਾਇਦਾ।
ਜੇ ਬਾਹਲੇ ਦੁੱਧ ਵਾਲੀਆਂ ਦੇ ਸੀਮਨ ਲਵਾਉਣਾਗਾ, ਫਿਰ ਝੋਟਾ ਕੀ ਫੋੜੇ ਤੇ ਲਾਉਣਾ?
ਨਹੀਂ ਜੀ, ਵੀ ਜਿਵੇਂ ਹੁਣ ਵੀ ਜਿਹੜਾ ਆਪਣੇ
ਦੁੱਧ ਜਿੰਨਾ ਮਰਜ਼ੀ ਹੋਵੇ, ਤੁਸੀਂ ਘੱਟ ਦੁੱਧ ਵਾਲੀ ਦੇ ਵੀ ਸੀਮਨ ਲਵਾਓ, ਵਧੀਆ ਸੀਮਨ ਲਵਾਓ, ਤਾਂ ਤੁਹਾਡਾ ਜਿਹੜਾ ਬੱਚਾ ਆਊ ਉਹਦੇ ਵਿੱਚ ਉਹ ਵੱਧ ਦੁੱਧ ਵਾਲਾ ਹੀ ਆਊਗਾ।
ਮੈਂ ਇੱਦਾਂ ਗੱਲ ਕਰ ਰਿਹਾ ਵੀ ਸਾਹਨ ਦੀ ਸਾਹਨ ਦਾ ਰਿਕਾਰਡ ਵੀ ਘੱਟੋ ਘੱਟ ਵੀ ਕਿੰਨਾ ਕੁ ਹੋਣਾ ਚਾਹੀਦਾ ਵੀ ਪੰਦਰਾਂ ਲੀਟਰ, ਅਠਾਰਾਂ ਲੀਟਰ ਵੀ ਉਹ ਵੀ।
ਖਾਨ ਦੀ ਮਾਂ ਦਾ ਰਿਕਾਰਡ ਜਿੰਨਾ ਮਰਜ਼ੀ ਹੋਵੇ, ਤੁਸੀਂ ਉਹਨਾਂ ਸਾਨਾਂ ਦਾ ਸੀਮਨ ਵਰਤਣਾ ਜਿਨ੍ਹਾਂ ਦੀਆਂ ਧੀਆਂ ਦਾ ਦੁੱਧ ਤੁਹਾਡੇ ਸਾਹਮਣੇ ਆ ਗਿਆ, ਜਾਂ ਮਾਂ ਦਾ ਤੁਹਾਨੂੰ ਪ੍ਰੋਪਰ ਪਤਾ ਵੀ ਹਾਂ ਫਲਾਨੇ ਟੀਕੇ ਦੀ ਆ ਇਹ, ਇਹਦਾ ਕੱਟਾ ਫਲਾਨੇ ਟੀਕੇ ਦਾ, ਉਹਦੀਆਂ ਭੈਣਾਂ ਦੁੱਧ ਦੇ ਰਹੀਆਂ ਨੇ ਸਾਨ ਦੀਆਂ, ਤਾਂ ਉਹ ਸਾਨ ਦਾ ਸੀਮਨ ਯੂਜ਼ ਕਰ ਲਓ।
ਠੀਕ ਹੈ ਜੀ, ਮਤਲਬ ਠੀਕ ਹੈ ਜੀ,
ਜਿਹਦੀ ਨਾ ਭੈਣ ਦਾ ਦੁੱਧ ਆਇਆ ਨਾ ਧੀ ਦਾ ਦੁੱਧ ਆਇਆ, ਉਹ ਸਾਨ ਦਾ ਸੀਮਨ ਲਵਾਉਣ ਦਾ ਕੋਈ ਜ਼ਿਆਦਾ ਫਾਇਦਾ ਨਹੀਂ।
ਮਤਲਬ ਵੀ ਹੋਵੇ ਵੀ। ਠੀਕ ਹੈ ਜੀ, ਵੀ ਹੋਵੇ ਵੀ ਪਸ਼ੂ ਦਾ ਦੁੱਧ ਵੀ ਉਹਦੇ ਵੀ ਧੀਆਂ ਦਾ ਦੁੱਧ ਵੀ ਅਠਾਰਾਂ ਵੀਹ ਪਲੱਸ ਆਪਾਂ ਹੋਵੇ ਵੀ।
ਹਾਂ ਹਾਂ, ਪੰਦਰਾਂ ਪਲੱਸ ਹੀ ਹੋਵੇ ਧੀਆਂ ਦਾ ਪਹਿਲੇ ਸੂਏ, ਬਾਰਾਂ ਪਲੱਸ ਹੋਵੇ, ਪੰਦਰਾਂ ਪਲੱਸ ਹੋਵੇ, ਕੋਈ ਚੱਕਰ ਨਹੀਂ, ਵਧੀਆ ਬੋਲਾ।
ਹਾਂਜੀ, ਵੀ ਉਹ ਬਹੁਤ ਵਧੀਆ, ਉਹ ਜਾ ਕੇ ਵੀ ਵੀਹ ਦੇ ਨੇੜੇ ਲੱਗ ਜਾਂਦੀਆਂ ਨੇ ਅੱਗੇ ਜਾ ਕੇ।
ਹਾਂਜੀ ਹਾਂਜੀ,
ਠੀਕ ਹੈ ਜੀ ਡਾਕਟਰ ਸਾਹਿਬ, ਕੋਈ ਹੋਰ ਜਾਣਕਾਰੀ ਡਾਕਟਰ ਸਾਹਿਬ ਕੋਈ?
ਬਸ ਸਭ ਤੋਂ ਵਧੀਆ ਤਾਂ ਇਹੀ ਹੈ, ਜਦੋਂ ਬਰੀਡ ਬਣਾ ਲਈ ਸਾਰਾ ਕੁਝ ਹੀ ਆ ਜਾਣਾ ਅਗਲੇ ਕੋਲ।
ਠੀਕ ਹੈ ਜੀ।
ਠੀਕ ਹੈ ਨਾ? ਖੁਰਾਕ ਚੰਗੀ ਪਾ ਲਈ, ਬੀ ਬਰੀਡ ਤੇ ਫੀਡ,
ਠੀਕ ਹੈ ਜੀ, ਇਹ ਦੋਨੇ ਜ਼ਰੂਰੀ ਨੇ।
ਠੀਕ ਹੈ, ਇਹ ਦੋਨਾਂ ਦਾ ਕੰਬੀਨੇਸ਼ਨ ਬਣਦਾ। ਤੂੰ ਮੈਥੋਂ ਫੀਡ ਬਾਰੇ ਵੀ ਪੁੱਛ ਲਿਆ, ਕਿਉਂਕਿ ਰਿਪੀਟਰ ਪਸ਼ੂਆਂ ਨੂੰ ਜੇ ਫੀਡ ਚੰਗੀ ਪਾਉਂਗੇ ਤਾਂ ਪੁੱਛ ਰਹਿਣਗੇ।
ਹਾਂਜੀ ਹਾਂ ਹਾਂਜੀ
ਬਰੀਡ ਬਾਰੇ ਵੀ ਪੁੱਛ ਲਿਆ ਵੀ ਬਰੀਡ ਕਿਵੇਂ ਚੰਗੀ ਆਊਗੀ, ਫਿਰ ਦੁੱਧ ਤਾਂ ਆਪਣੇ ਆਪ ਹੀ ਆਜੂ ਜਦੋਂ ਦੋਨੇ ਚੀਜ਼ਾਂ ਆ ਗਈਆਂ।
ਹਾਂਜੀ। ਠੀਕ ਹੈ ਜੀ ਡਾਕਟਰ ਸਾਹਿਬ।
ਠੀਕ ਆ ਬਾਈ ਜੀ, ਸਾਰੇ ਜਿੰਨੇ ਵੀ ਭਰਾ ਜੁੜੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਗੋਪੀ ਵਨ ਮੋਰਾ ਵੱਲ ਪੇਜ ਤੇ ਵੀ ਆਇਆ ਕਰੋ ਤੇ ਬਾਈ ਦੇ ਚੈਨਲ ਨੂੰ ਵੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੁਸੀਂ, ਤਾਂ ਕਿ ਇਹਨੂੰ ਵੀ ਚਾਰ ਪੈਸੇ ਬਣਨ ਲੱਗ ਜਾਣ ਤੇ ਤੁਹਾਡੇ ਕੋਲੇ ਵੀ ਕੁਝ ਪਹੁੰਚਦਾ ਰਹੇ ਨਵੇਂ ਤੋਂ ਨਵਾਂ। ਜੇ ਤੁਸੀਂ ਕਰੋਗੇ ਫੇਰ ਹੀ ਤੁਹਾਡੇ ਕੋਲੇ ਆਊਗਾ, ਨਹੀਂ ਇਹਨੇ ਮੋਬਾਈਲ ਜਿਹਦਾ ਕੰਮ ਛੱਡ ਦੇਣਾ ਗਾ। ਠੀਕ ਆ ਨਾ? ਧੰਨਵਾਦ ਆ ਸਾਰੇ ਭਰਾਵਾਂ ਦਾ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।